ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Mera Punjab News ਚੈਨਲ। ਨਾਜ਼ਮ ਸਿੰਘ ਚਹਿਲ, ਚੈਂਬਰ ਨੰਬਰ 123, ਡਿਸਟਰਿਕਟ ਕੋਰਟ ਮਾਨਸਾ ਨੇ ਕਿਹਾ ਕਿ ਉਹ ਸੈਕਟਰੀ ਦੀ ਚੋਣ ਦੇ ਉਮੀਦਵਾਰ ਵਾਸਤੇ ਬਾਰ ਐਸੋਸੀਏਸ਼ਨ ਦੀਆਂ ਚੋਣਾਂ ਲੜ ਰਿਹਾ ਹੈ। ਉਹਨਾਂ ਕਿਹਾ ਕਿ ਮੈਂ ਬਾਰ ਐਸੋਸੀਏਸ਼ਨ ਮਾਨਸਾ ਦਾ ਸੈਕਟਰੀ ਬਣਨ ਤੋਂ ਬਾਅਦ ਜੋ ਵੀ ਵਕੀਲ ਭਾਈਚਾਰੇ ਨੂੰ ਸਮੱਸਿਆ ਆਉਂਦੀ ਹੈ, ਉਹਨਾਂ ਨੂੰ ਹੱਲ ਕਰਾਉਣ ਦਾ ਯਤਨ ਕਰਾਂਗਾ। ਚੋਣ ਜਿੱਤਣ ਤੋਂ ਬਾਅਦ ਬਾਰ ਐਸੋਸੀਏਸ਼ਨ ਮਾਨਸਾ 'ਚ ਨਵੇਂ ਆਉਣ ਵਾਲੇ ਜੂਨੀਅਰ ਵਕੀਲਾਂ ਨੂੰ ਚੈਂਬਰ ਦੀਆਂ ਕਾਫੀ ਸਮੱਸਿਆਵਾਂ ਆਉਂਦੀਆਂ ਹੈ ਅਤੇ ਉਹਨਾਂ ਦਾ ਹੱਲ ਕਰਵਾਵਾਂਗੇ। ਪੀਣ ਵਾਲੇ ਪਾਣੀ ਦਾ ਵਧੀਆ ਪ੍ਰਬੰਧ, ਵਾਸ਼ਰੂਮਾਂ ਦਾ ਪ੍ਰਬੰਧ, ਪਾਰਕਿੰਗ ਦਾ ਪ੍ਰਬੰਧ ਅਤੇ ਵਕੀਲਾਂ ਦੀਆਂ ਗੱਡੀਆਂ ਖੜ੍ਹੀ ਕਰਨ ਵਾਸਤੇ ਸ਼ੈੱਡ ਦਾ ਵੀ ਪ੍ਰਬੰਧ ਕਰਨ ਦਾ ਯਤਨ ਨਾਜ਼ਮ ਸਿੰਘ ਚਹਿਲ ਵੱਲੋਂ ਕੀਤਾ ਜਾਏਗਾ। Mera Punjab News, ਗਿਆਨ ਸਿੰਘ।
ਜੀ ਸਰ, ਚੋਣ ਹੋ ਰਹੀ ਹੈ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੀ, ਸੈਕਟਰੀ ਦੀ ਚੋਣ ਦੇ ਵਿੱਚ ਸੈਕਟਰੀ ਦੇ ਚੋਣ ਤੇ ਖੜੇ ਹੋਏ ਹੋ। ਕੀ ਤੁਹਾਡੀਆਂ ਸਮੱਸਿਆ, ਕੀ ਤੁਸੀਂ ਜੇ ਕੱਲ੍ਹ ਨੂੰ ਵਿਨਰ ਹੁੰਦੇ ਹੋ ਤਾਂ ਤੁਸੀਂ ਜਿਹੜੇ ਹੈਗੇ ਆ ਨਵੇਂ ਮੁੰਡੇ ਹੈਗੇ ਆ ਜਾਂ ਬਾਰ ਐਸੋਸੀਏਸ਼ਨ ਦੇ ਵਕੀਲ ਆ, ਉਹਨਾਂ ਵਾਸਤੇ ਕੀ ਕਰੋਗੇ?
ਮੇਰਾ ਨਾਮ ਜੀ ਨਾਜ਼ਮ ਸਿੰਘ ਚਹਿਲ ਹੈ ਜੀ। 123 ਨੰਬਰ ਮੇਰਾ ਚੈਂਬਰ ਨੰਬਰ ਹੈ ਜੀ। ਮੈਂ ਇੱਥੇ 12-13 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਜੀ। ਜਿਹੜੇ ਸਰ ਸਭ ਤੋਂ ਵੱਡੀ ਪ੍ਰੋਬਲਮ ਸਾਡੇ ਇਹ ਹੈ ਜੀ, ਜਿਹੜੀ ਨਵੇਂ ਜੂਨੀਅਰ ਆ ਰਹੇ ਨੇ ਸਰ, ਵਕੀਲ ਆ ਰਹੇ ਨੇ ਜੀ, ਉਹਨਾਂ ਨੂੰ ਚੈਂਬਰਾਂ ਦੀ ਸਭ ਤੋਂ ਵੱਡੀ ਸਮੱਸਿਆ ਜੀ। ਸਾਡੇ ਹੁਣ ਸਟਰੈਂਥ ਲਗਾਤਾਰ ਵਕੀਲਾਂ ਦੀ ਵਧ ਰਹੀ ਹੈ ਜੀ, ਪਰ ਚੈਂਬਰਾਂ ਦੀ ਸਮੱਸਿਆ ਜਿਹੜੀ ਉਹ ਕਾਫੀ ਟਾਈਮ ਤੋਂ ਬਣੀ ਹੋਈ ਹੈ ਜੀ। ਥਾਂ ਦੀ ਬਹੁਤ ਪ੍ਰੋਬਲਮ ਹੈ ਜੀ। ਦੂਸਰਾ ਸਰ, ਪਾਰਕਿੰਗ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਜੀ। ਪਾਰਕਿੰਗ 'ਚ ਗੱਡੀਆਂ ਜ਼ਿਆਦਾ ਹੋ ਜਾਂਦੀਆਂ ਨੇ, ਪਰ ਸਹੂਲਤ ਕੋਈ ਨਹੀਂ। ਸ਼ੈੱਡ ਇੱਕੋ ਹੀ ਬਣਿਆ ਹੋਇਆ, ਉਹ ਵੀ ਆ ਥੋੜ੍ਹਾ ਟਾਈਮ ਪਹਿਲਾਂ ਜਿਹੜਾ ਬਣਿਆ ਜੀ। ਸਾਰੀਆਂ ਜਿਹੜੀਆਂ ਗੱਡੀਆਂ ਨੇ ਓਪਨ ਗਰਾਊਂਡ ਦੇ ਵਿੱਚ ਖੜ੍ਹਦੀਆਂ ਨੇ ਜੀ। ਦੂਸਰਾ ਸਰ, ਵਾਸ਼ਰੂਮ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ ਜੀ, ਵਾਸ਼ਰੂਮ ਤੇ ਪਾਣੀ। ਸਿਰਫ ਕੋਰਟ ਦੇ ਵਿੱਚ ਹੀ ਹੈ ਜਿਹੜੇ ਵਾਸ਼ਰੂਮ ਬਣੇ ਹੋਏ ਨੇ, ਬਾਹਰ ਆਮ ਲੋਕਾਂ ਲਈ ਜਾਂ ਵਕੀਲ ਸਾਹਿਬਾਨ ਲਈ ਕੋਈ ਵੀ ਜਿਹੜਾ ਵਾਸ਼ਰੂਮ ਕੋਰਟ ਤੋਂ ਬਾਹਰ ਨਹੀਂ ਹੈਗਾ ਜੀ। ਸਭ ਤੋਂ ਵੱਡੀ ਇੱਕ ਹੋਰ ਪ੍ਰੋਬਲਮ ਹੈ ਜਿਹੜੀ ਸਰ, ਉਹ ਹੈ ਜੀ ਸਾਫ਼ ਸਫਾਈ। ਸਾਫ਼ ਸਫਾਈ ਦਾ ਵੀ ਇੱਥੇ ਕੋਈ ਡਸਟਬਿਨ ਵਗੈਰਾ ਨਹੀਂ ਲੱਗਿਆ ਹੋਇਆ, ਨਾ ਹੀ ਸਰ ਕੋਈ ਕੂੜਾ ਸੁੱਟਣ ਦੀ ਜਗ੍ਹਾ ਹੈ ਜੀ। ਜਦੋਂ ਸਰ ਜੇ ਮੈਂ ਸੈਕਟਰੀ ਦੇ ਅਹੁਦੇ ਲਈ ਅੱਜ ਕੈਂਡੀਡੇਟ ਹਾਂ ਤੇ ਜੇ ਸਰ ਮੈਂ ਸੈਕਟਰੀ ਬਣਦਾ ਤਾਂ ਸਰ ਮੈਂ ਇਹਨਾਂ ਜਿਹੜੀਆਂ ਆਪਣਾ ਹੋਰ ਸਾਰੀਆਂ ਸਮੱਸਿਆਵਾਂ ਨੇ, ਇਹਨਾਂ ਨੂੰ ਤਨ ਮਨ
ਜੀ ਸਾਹਿਬ, ਜਿਸ ਤਰ੍ਹਾਂ ਨਵੇਂ ਮੁੰਡੇ ਪ੍ਰੈਕਟਿਸ ਕਰਕੇ, ਲਾਅ ਕਰਕੇ ਆਉਂਦੇ ਆ, ਉਹਨਾਂ ਵਾਸਤੇ ਤੁਸੀਂ ਕੀ ਕਰੋਗੇ? ਤੁਸੀਂ ਯੰਗ ਵਕੀਲ ਹੋ, ਉਹਨਾਂ ਵਾਸਤੇ ਤੁਸੀਂ ਕੀ ਮਤਲਬ ਅੱਗੇ ਰੱਖੋਗੇ?
ਇਹ ਸਰ ਜਦੋਂ ਵਕੀਲ ਸਾਹਿਬ ਜਿਹੜੇ ਨਵੇਂ ਆਉਂਦੇ ਨੇ ਨਾ, ਉਹਨਾਂ ਨੂੰ ਕਾਫੀ ਸੰਘਰਸ਼ ਕਰਨਾ ਪੈਂਦਾ ਜੀ।